Waheguru, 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 Waheguru. Satnam Waheguru, Satnam Waheguru. Satnam Waheguru, Satnam Waheguru, Satnam Waheguru.
ਜ਼ਿਲ੍ਹਾ ਅੰਮ੍ਰਿਤਸਰ ਦੀ ਸਰਹੱਦੀ ਤਹਿਸੀਲ ਅਜਨਾਲਾ ਅੰਦਰ ਅਜਨਾਲਾ ਸਹਿਕਾਰੀ ਖੰਡ ਮਿੱਲ ਪੱਲਾ ਪਿੰਡ ਦੇ ਪਿੜਾਈ ਸੀਜ਼ਨ ਦਾ ਉਦਘਾਟਨ ਅੱਜ ਪੰਜਾਬ ਦੇ NRI ਮਾਮਲੇ ਤੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਬਟਨ ਦਬਾ ਕੇ ਕੀਤਾ ਗਿਆ। ਇਸ ਤੋਂ ਪਹਿਲਾਂ ਪ੍ਰਬੰਧਕਾਂ ਵੱਲੋਂ ਵਾਹਿਗੁਰੂ ਦਾ ਓਟ ਆਸਰਾ ਲੈਣ ਲਈ ਮਿੱਲ ਕੰਪਲੈਕਸ ਵਿੱਚ ਸਥਿਤ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਦੌਰਾਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਮਿੱਲ ਵਿੱਚ ਸਭ ਤੋਂ ਪਹਿਲਾਂ ਗੰਨਾ ਲੈ ਕੇ ਆਉਣ ਵਾਲੇ ਗੰਨਾ ਕਾਸ਼ਤਕਾਰਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਅਤੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਮਿੱਲ ਵਿੱਚ ਗੰਨਾ ਸਾਫ਼ ਸੁਥਰਾ ਲੈ ਕੇ ਆਉਣ।
ਸਾਰੇ ਕਿਸਾਨਾਂ ਨੂੰ ਬਹੁਤ ਬਹੁਤ ਵਧਾਈਆਂ ਕਿ ਅਜਨਾਲੇ ਦੀ ਸ਼ੂਗਰ ਮਿਲ ਜਿਹੜੀ ਆ, ਕੋਆਪਰੇਟਿਵ ਮਿਲ, ਉਹ ਸਟਾਰਟ ਹੋ ਗਈ ਹੈ। ਮੈਂ ਇਹਨੂੰ ਸਟਾਰਟ ਕਰਨ ਆਇਆ ਸੀ। ਸਾਡੇ ਹਲਕੇ ਦੇ ਵਿੱਚ ਤੇ ਇਹੀ ਇੱਕ ਇੰਡਸਟਰੀ ਹੈ ਔਰ ਇਹਨੂੰ ਪੂਰਾ ਪਿਛਲੀ ਵਾਰ ਥੋੜ੍ਹੀ ਪ੍ਰੋਬਲਮ ਆ ਗਈ ਸੀਗੀ। ਐਤਕਾਂ ਪੂਰਾ GM ਸਾਹਿਬ ਨੇ, ਸਾਰੇ ਸਟਾਫ ਨੇ ਇਹਨੂੰ ਰੈਡੀ ਕਰਕੇ ਮਤਲਬ ਜਿਹੜਾ ਉਹ ਮਤਲਬ ਮਿਲ ਨੂੰ ਚਾਲੂ ਕੀਤਾ। ਅਸੀਂ ਕਰੀਬ 27 ਲੱਖ ਕੁਇੰਟਲ ਜਿਹੜਾ ਝੋਨੇ, ਜਿਹੜਾ ਗੰਨੇ ਦੀ ਪਿੜਾਈ ਜਿਹੜੀ ਉਹ ਕਰਾਂਗੇ ਔਰ ਵਧੀਆ ਸਾਫ਼ ਸੁਥਰੀ ਜਿਹੜੀ ਹੈ ਉਹ ਖੰਡ ਦਾਂਗੇ। ਔਰ ਸਾਰੇ ਅਫਸਰਾਂ ਨੂੰ ਕਹਿ ਤਾ ਕਿ ਕਿਸੇ ਕਿਸਾਨ ਦੇ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਪਰਚੀ ਦੇਣ ਦੇ ਵਿੱਚ, ਪੇਮੈਂਟ ਦੇਣ ਦੇ ਵਿੱਚ, ਪੇਮੈਂਟ ਜਿਹੜੀ ਅਸੀਂ ਨਾਲੋਂ ਨਾਲ ਕਿਸਾਨਾਂ ਦੀ ਜਿਹੜੀ ਉਹ ਕਰਾਂਗੇ, ਜਿੱਦਾਂ ਪਿਛਲੇ ਸਾਲ ਕੀਤੀ ਸੀਗੀ। ਸੋ ਮੈਂ ਸਾਰੇ ਹੀ ਕਿਸਾਨਾਂ ਨੂੰ ਜਿਹੜੇ ਅਜਨਾਲਾ ਮਿਲ ਦੇ ਨਾਲ ਜੁੜੇ ਆ, ਕੁਛ ਡੇਰਾ ਬਾਬਾ ਨਾਨਕ ਏਰੀਏ ਦੇ ਵੀ ਆ, ਸਾਡੇ ਆਪਣੇ ਅਜਨਾਲਾ ਤਹਿਸੀਲ ਦੇ ਆ, ਸਾਰਿਆਂ ਨੂੰ ਅੱਜ ਦੇ ਇਸ ਮੌਕੇ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ। ਆਪਣੇ ਸਟਾਫ ਨੂੰ ਕਹਿੰਦਾ ਕਿ ਮਿਹਨਤ ਕਰਿਓ, ਮਿਲ ਖਲੋਵੇ ਨਾ, ਮਿਲ ਇੱਕ ਦਿਨ ਵੀ ਬੰਦ ਨਾ ਹੋਵੇ, ਜਿੰਨਾ ਚਿਰ ਤੱਕ ਆਪਣਾ ਪੂਰਾ ਗੰਨਾ ਨਹੀਂ ਚੁੱਕਿਆ ਜਾਂਦਾ, ਮਿਲ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਇਹ ਮੈਂ ਆਪਣੇ
ਸਭ ਤੋਂ ਵੱਧ ਭਾਅ ਦਿੱਤਾ ਜਾ ਰਿਹਾ ਦੇਸ਼ ਭਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਕੀ ਕਹਿਣਾ ਚਾਹੁੰਦੇ?
ਇਹ ਤਾਂ ਦੇਖੋ, ਪਿਛਲੀ ਵਾਰ ਵੀ ਇੱਦਾਂ ਸੀਗਾ, ਉਸ ਤੋਂ ਪਿਛਲੀ ਵਾਰ ਵੀ। ਐਤਕਾਂ ਵੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਸਾਰੇ ਮੰਤਰੀਆਂ ਨੇ ਬੇਨਤੀ ਕੀਤੀ ਸੀ, ਉਹਨਾਂ ਨੇ ਮਤਲਬ ਰੇਟ ਜਿਹੜਾ ਸਾਰੇ ਦੇਸ਼ ਨਾਲੋਂ ਵੱਧ ਦਿੱਤਾ। ਪੰਜਾਬ ਦਾ ਕਿਸਾਨ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਦੀ ਅਗਵਾਈ ਕਰਦਾ ਸਾਡਾ ਪੰਜਾਬ ਪੂਰੇ ਦੇਸ਼ ਦੀ। ਇਸ ਕਰਕੇ ਸਾਡੀ ਸਰਕਾਰ ਦਾ ਇਹ ਵਚਨਬੱਧਤਾ ਕਿ ਕਿਸਾਨਾਂ ਨੂੰ ਕਿਸੇ ਫਸਲ ਦਾ ਜਿਹੜਾ ਭਾਅ ਘੱਟ ਨਹੀਂ ਦੇਣਾ। ਸੋ ਗੰਨੇ ਦਾ ਭਾਅ ਜਿਹੜਾ ਉਹ ਬਹੁਤ ਵਧੀਆ ਦਿੱਤਾ।
ਇਲੈਕਸ਼ਨ ਆ ਰਹੀ ਹੈ, ਤੁਹਾਨੂੰ ਵੱਡੀ
ਤਿਆਰੀ ਬੜੀ ਵੱਡੀ ਹੈ, ਪਰ ਤਿਆਰੀ ਵੀ ਪੂਰੀ ਆ।
ਔਰ ਜਿਸ ਭਰੋਸੇ ਨਾਲ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ, ਡਾਕਟਰ ਸੰਦੀਪ ਜੀ ਨੇ, ਰਾਘਵ ਚੱਢਾ ਜੀ ਨੇ ਔਰ ਅਮਨ ਅਰੋੜਾ ਜੀ ਜਿਹੜੇ ਸਾਡੇ ਪ੍ਰਧਾਨ ਨੇ ਹੁਣ ਪੰਜਾਬ ਦੇ, ਉਹਨਾਂ ਨੇ ਜਿਸ ਵਿਸ਼ਵਾਸ ਦੇ ਨਾਲ ਜੋ ਮੇਰੇ ਤੇ ਵਿਸ਼ਵਾਸ ਕੀਤਾ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਆਪਾਂ ਇਹ ਇਲੈਕਸ਼ਨ ਜਿਹੜੀ ਹੈ ਉਹ ਜਿੱਤਾਂਗੇ ਔਰ ਅੰਮ੍ਰਿਤਸਰ ਦੇ ਵਿੱਚ Aam Aadmi Party ਦਾ ਮੇਅਰ ਬਣੂਗਾ। ਬਹੁਤ ਵਧੀਆ ਢੰਗ ਨਾਲ ਜਿੱਤਾਂਗੇ। ਜਿੱਦਾਂ ਅਸੀਂ ਜ਼ਿਮਨੀ ਚੋਣਾਂ ਜਿੱਤ ਗਏ, ਇੱਦਾਂ ਹੀ ਜਿਹੜੀ ਅੰਮ੍ਰਿਤਸਰ ਦੀ ਚੋਣ ਹੈ ਉਹ ਜਿੱਤਾਂਗੇ। ਉਹਨਾਂ ਨੇ ਮੈਨੂੰ ਇੰਚਾਰਜ ਲਾਇਆ, ਉਹਨਾਂ ਦਾ thanks. ਵੱਡੀ ਜ਼ਿੰਮੇਵਾਰੀ ਹੈ, ਬੜਾ ਵੱਡਾ ਕੰਮ ਕਰਨਾ ਪਊਗਾ, ਪਰ ਸਾਡੇ ਐਮਐਲਏ ਸਾਹਿਬਾਨ, ਸਾਡੇ ਪਾਰਟੀ ਵਰਕਰ, ਸਭ ਤੋਂ ਇੰਪੋਰਟੈਂਟ ਪਾਰਟੀ ਵਰਕਰ ਹੈ, ਸਾਡੇ ਪਾਰਟੀ ਆਗੂ ਸਾਰੇ ਅਸੀਂ ਟੀਮ ਵਰਕ ਕਰਕੇ ਆਪਣੀ ਮਤਲਬ ਜਿਹੜੀ ਆ ਉਹ ਮੇਅਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਆਪਣਾ ਗੁਰੂ ਮਹਾਰਾਜ ਦੀ ਧਰਤੀ ਤੇ ਜਿਹੜਾ ਮੇਅਰ ਅੰਮ੍ਰਿਤਸਰ ਵਿੱਚ ਸਾਡੀ Aam Aadmi Party ਦਾ।
ਕੱਲ੍ਹ ਕੇਜਰੀਵਾਲ ਹੋਣਾਂ ਤੇ ਹਮਲਾ ਹੋਇਆ, ਕਿਵੇਂ ਦੇਖਦੇ ਜੋ ਦਿੱਲੀ ਵਿੱਚ?
ਉਹ ਤਾਂ ਬੰਦਾ ਵੀ ਫੜਿਆ ਗਿਆ, ਬੀਜੇਪੀ ਦਾ ਬੰਦਾ ਨਿਕਲਿਆ। ਉਹ ਬੜੀ ਦੁੱਖ ਦੀ ਗੱਲ ਹੈ ਕਿ ਬੀਜੇਪੀ ਨੇ ਹਰ ਸੰਭਵ ਕੋਸ਼ਿਸ਼ ਕੀਤੀ ਕਿ ਦਿੱਲੀ ਦੇ ਵਿੱਚ ਕਿਸੇ ਨਾ ਤਾਂ ਕਿਸੇ ਤਰ੍ਹਾਂ ਕੇਜਰੀਵਾਲ ਹੋਣਾਂ ਨੂੰ ਡੱਕਿਆ ਜਾਵੇ। ਪਹਿਲਾਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਸਾਡੀ ਲੀਡਰਸ਼ਿਪ ਨੂੰ, ਹੁਣ ਜਦੋਂ ਦੇ ਉਹ ਬਾਹਰ ਆਏ ਉਹਨਾਂ ਤੇ ਕਿੰਨੀ ਵਾਰ ਹਮਲੇ ਹੋ ਗਏ ਆ। ਹਾਲੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਿੱਲੀ, ਉਹਨਾਂ ਨੇ 8 ਦਿਨ ਪਹਿਲਾਂ ਹੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਕਿ ਕੇਜਰੀਵਾਲ ਸਾਹਿਬ ਦੀ ਜਾਨ ਨੂੰ ਖਤਰਾ, ਉਹਨਾਂ ਦਾ ਪ੍ਰਬੰਧ ਕੀਤਾ ਜਾਵੇ, ਪਰ ਕਿਉਂਕਿ ਬੀਜੇਪੀ ਦੇ ਕੋਲ ਕੇਂਦਰ ਸਰਕਾਰ ਹੈ, ਉਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਮੈਂ ਇਸ ਹਮਲੇ ਦੀ ਨਿੰਦਾ ਕਰਦਾ ਔਰ ਮੈਂ ਮੰਗ ਕਰੂੰਗਾ ਕਿ ਸਾਡੇ ਕੌਮੀ ਕਨਵੀਨਰ ਦੀ ਸੁਰੱਖਿਆ ਦਾ ਪੂਰਾ ਮਜ਼ਬੂਤ ਪ੍ਰਬੰਧ ਜਿਹੜਾ ਉਹ ਕੀਤਾ ਜਾਵੇ।